ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮਾਲਕ ਨੂੰ ਮਿਲਣ ਦੇ ਦੋ ਰਸਤੇ ਆ, ਇੱਕ ਧਿਆਨ ਦੁਆਰਾ, ਇੱਕ ਗਿਆਨ ਦੁਆਰਾ। ਦੋ ਰਸਤਿਆਂ ਬਗੈਰ ਤੀਜਾ ਰਸਤਾ ਨਹੀਂ ਹੈ ਕੋਈ। ਜੋ ਧਿਆਨ ਦੁਆਰਾ ਵੀ ਜਾ ਸਕਦਾ, ਜਿਹੜਾ ਧਿਆਨ ਲਾ ਕੇ, ਪਰ ਸੰਤਾਂ ਦਾ ਨਾਲ ਓਟ ਹੁੰਦੀ ਆ, ਕਿਉਂ ਸੰਤ ਸਿੱਖੇ ਹੁੰਦੇ ਆ, ਧਿਆਨ ਉਹ ਲਵਾਉਂਦੇ ਆ ਸੰਗ ਦੇ ਵਿੱਚ ਬੈਠ ਕੇ, ਜਿਹੜੇ ਉਹ ਜਗ੍ਹਾ 'ਤੇ ਪਹੁੰਚਿਆ ਹੋਇਆ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਤਰਮਾਲਾ ਸੀਗੇ। ਅਤੇ ਗਿਆਨ ਦੁਆਰਾ ਗੁਰਦੁਆ ਗੁਰਬਾਣੀ ਪੜ੍ਹ ਕੇ ਵਿਚਾਰ ਕੇ, ਫਿਰ ਉਹ ਵੀ ਗਿਆਨ ਦੁਆਰਾ ਜਿਹੜਾ ਜਿਹਨੂੰ ਗਿਆਨ ਪਤਾ ਵੀ ਗਿਆਨ ਦੇ ਨਾਲ, ਜਿਵੇਂ ਭਗਤ ਕਬੀਰ ਜੀ ਗਏ ਆ, ਇਸ ਤਰ੍ਹਾਂ ਪੁੱਛ ਪੁੱਛ ਕੇ ਗਏ ਆ। ਭਗਤ ਕਬੀਰ ਨੇ ਵੀ ਰਾਮਾਨੰਦ ਨੂੰ ਮਤਲਬ ਗੁਰੂ ਮੰਨਿਆ ਸੀਗਾ। ਇਸ ਤਰ੍ਹਾਂ ਮਾਲਕ ਦੱਸਦੇ ਆ ਵੀ ਸੰਤ ਤੋਂ ਬਿਨਾਂ ਅਸੀਂ ਗਾਹਾਂ ਜਾ ਨਹੀਂ ਸਕਦੇ। ਇਹਦੀਆਂ ਅਵਸਥਾ ਹੁੰਦੀਆਂ, ਜਿਵੇਂ ਪਾਣੀ ਜਲ ਤੋਂ ਬਿਨਾਂ ਰਹਿੰਦਾ ਨਹੀਂ ਹੈਗਾ, ਜੇ ਪਾਣੀ ਹੈ ਨਾ ਘੜੇ ਤੋਂ ਬਿਨਾਂ ਰਹਿ ਨਹੀਂ ਸਕਦਾ। ਮਾਲਕ ਦੱਸਦੇ ਆ ਕੁੰਭ, ਇਹ ਜਿਹੜੀਆਂ ਜੁਗਤੀਆਂ ਵਾ ਇਹ ਸਿਰੇ ਜਾ ਕੇ ਦੱਸੀਆਂ ਜਾਣਗੀਆਂ, ਅਤੇ ਇਹ ਥੋੜ੍ਹੀ ਜਿਹੀ ਹੋਊ, ਬਾਹਲੀ ਵੱਡੀ ਹੈ ਨਹੀਂ ਵੀਡੀਓ। ਜੁਗਤੀਆਂ ਆਧਾਰ ਨਾਲ ਅਸੀਂ ਫਿਰ ਗਿਆਨ ਦੁਆਰਾ ਕਿਵੇਂ ਜਾਣਾ, ਅਤੇ ਇਹਨੂੰ ਵੀਡੀਓ ਸਾਰੇ ਦੇਖਣਾ। ਮਾਲਕ ਕਿਰਪਾ ਕਰੇ, ਨਾਮ ਦੀ ਦਾਤ ਬਖਸ਼ੇ, ਲੋਕ ਸੁਖੀ ਪਰਲੋਕ ਸੇਲੇ ਕਰੇ। ਜਿਵੇਂ ਪਾਣੀ ਘੜੇ ਘੜੇ ਤੋਂ ਬਿਨਾਂ ਰਹਿੰਦਾ ਨਹੀਂ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਵੀ ਘੜੇ ਤੋਂ ਬਿਨਾਂ ਪਾਣੀ ਰੁਕਦਾ ਨਹੀਂ ਹੈਗਾ। ਜਿਵੇਂ ਗਿਆਨ ਘੜੇ ਤੋਂ ਬਿਨਾਂ ਪਾਣੀ ਰੁਕਦਾ ਨਹੀਂ, ਇਸੇ ਤਰ੍ਹਾਂ ਗਿਆਨ ਤੋਂ ਬਿਨਾਂ ਮਨ ਨਹੀਂ ਰੁਕਦਾ ਹੈਗਾ। ਗਿਆਨ ਕਾ ਬੱਧਾ ਮਨ ਰਹੇ, ਗਿਆਨ ਕੀ ਆ? ਗੁਰਬਾਣੀ। ਗੁਰ ਬਿਨ ਗਿਆਨ ਨਾ ਹੋਏ। ਫਿਰ ਇੱਥੇ ਗੁਰੂ ਕਹਤਾ, ਪਹਿਲਾਂ ਗਿਆਨ ਕਾ ਬੱਧਾ ਮਨ ਰਹੇ, ਗੁਰੂ ਪਤਾ ਲੱਗ ਗਿਆ ਵੀ ਭੇਦ ਲੱਗ ਗਿਆ। ਇਹ ਚੌ ਸੌ ਤੀਹ ਅੰਕਾਂ ਦੇ ਵਿੱਚ ਮਾਲਕ ਸਾਡੇ ਨਾਲ ਆਪ ਕਿਰਪਾ ਕਰਦਾ, ਸਾਨੂੰ ਬਖਸ਼ ਕਰਦਾ ਵਾ, ਨਾਮ ਦੀ ਦਾਤ ਬਖਸ਼ ਕਰਦਾ ਵਾ। ਅਸੀਂ ਇਸ ਗੁਰਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਉਹ ਜਗ੍ਹਾ 'ਤੇ ਪਹੁੰਚੀਏ ਜਿੱਥੇ ਗਿਆਨ ਦੁਆਰਾ ਕਹਿ ਰਿਹਾ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਕਹਿੰਦਾ ਗੁਰ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਫਿਰ ਉੱਥੇ ਦੱਸਦੇ ਆ ਵੀ ਅਸੀਂ ਜਿੰਨਾ ਤੱਕਰ ਗੁਰਬਾਣੀ ਦੇ ਆਧਾਰ ਨਾਲ ਗਿਆਨ ਲੈ ਕੇ ਅਸੀਂ ਸਰੀਰ ਨੂੰ ਸੋਧਦੇ ਨਹੀਂ, ਮਨ ਨੂੰ ਆਪਣੇ ਆਪ ਸਮਝਾਉਂਦੇ ਨਹੀਂ ਹੈਗੇ, ਓਨਾ ਤੱਕ ਅਸੀਂ ਗਾਂਹ ਨਹੀਂ ਜਾਂਦੇ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਉਹ ਵੀ ਸਾਧਨਾ ਮਾਰੀਏ। ਜੇ ਕੋਈ ਪੜ੍ਹਿਆ ਹੋਇਆ, ਇਹ ਨਹੀਂ ਹੈਗਾ ਵੀ ਜੇ ਕਹੋ ਵੀ ਕਿੱਥੇ ਪੜ੍ਹਿਆ ਚੱਲ ਜਾਓ ਉੱਥੇ, ਨਹੀਂ। ਜੇ ਪੜ੍ਹਿਆ ਹੋਇਆ ਆਪਦੀ ਮੱਤ ਨਾਲ ਚੱਲਦਾ ਵਾ, ਮਾਲਕ ਬਖਸ਼ ਕਰਦੇ ਆਪਾਂ ਨੂੰ।
ਵੀ ਜੇ ਅਸੀਂ ਮੰਦੇ ਕੰਮ ਕਰਨ ਵਾਲਾ ਬੰਦਾ ਮਦਦ ਪੜ੍ਹੀ ਜਾਂਦਾ, ਪਰ ਉਹਦਾ ਪ੍ਰਵਾਨ ਨਹੀਂ ਹੁੰਦਾ ਮਾਲਕਾਂ ਦੇ, ਪੜ੍ਹਨ ਦਾ ਮੁੱਲ ਨਹੀਂ ਪੈਂਦਾ ਹੈਗਾ। ਉਹ ਲੋਕਾਂ ਨੂੰ ਸੁਣਾ ਰਿਹਾ ਵਾ। ਜੇ ਉਹ ਪੜ੍ਹ ਕੇ ਵਿਚਾਰ ਕੇ ਉਹ 'ਤੇ ਪਹਿਰਾ ਦਿੰਦਾ, ਫਿਰ ਅਸੀਂ ਮਾਲਕ ਦੇ ਦਰ 'ਤੇ ਪਹੁੰਚ ਸਕਦੇ ਹਾਂ। ਕਿਉਂ? ਮਾਲਕ ਦੱਸਦੇ ਆਪਾਂ ਨੂੰ ਵੀ ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ, ਵੀ ਹਾਰ ਜੀਏ। ਜਦ ਅਸੀਂ ਇਹ ਚੀਜ਼ ਦਾ ਭੇਤ ਆ ਗਿਆ, ਸਾਨੂੰ ਪਤਾ ਲੱਗ ਗਿਆ ਵੀ ਪੜ੍ਹਿਆ ਹੋਇਆ ਜਿਹੜਾ ਬੰਦਾ ਹੈ ਉਹ ਲੋਕਾਂ ਨੂੰ ਬੋਲ ਕੇ ਸੁਣਾਉਂਦਾ, ਗੱਲਾਂ ਨਾਲ ਰੱਬ ਨਹੀਂ ਮਿਲਦਾ, ਗੱਲੀਂ ਗਿਆਨ ਨਾ ਹੋਏ। ਕੋ ਜਿਹੀ ਘਾਲਣਾ ਘਾਲਦਾ ਉਸ ਦਾ ਫਲ ਮਿਲਦਾ, ਜਿਹਾ ਕਾਲੇ ਘਾਲਣਾ ਤੇਹੋ ਨੌ ਵਿਚਾਰੀਏ। ਕਹਿੰਦਾ ਉਹੋ ਜਿਹਾ ਨਾਮ ਉਹਦਾ ਦਰਗਾਹ ਵਿੱਚ ਪ੍ਰਵਾਨ ਹੋਣਾ, ਉਹਦਾ ਤਾਂ ਉੱਘਾ ਨਾਮ ਹੋਣਾ ਜੇ ਉਹ ਨਾਮ ਦੇ ਨਾਲ ਜੁੜਦਾ, ਸਾਧ ਬਣ ਕੇ ਦਰ 'ਤੇ ਬਹਿੰਦਾ, ਸੁਣ ਵਿੱਚ ਜਾਂਦਾ। ਕਿਉਂ? ਸੰਗ ਦੇ ਜੇ ਸੰਗਤ ਆ, ਇਹਦੇ ਵਿੱਚ ਮਾਲਕਾ ਵਸਦਾ। ਐਸੀ ਕਲਾ ਖੇਡੀ ਜੋ ਦਰਗਾਹ ਗਿਆ ਹਾਰੀਏ। ਵੀ ਐਸੀ ਦਰਗਾਹ ਵਿੱਚ ਅਸੀਂ ਐਸੀ ਕਲਾ ਨਾ ਇੱਥੇ ਖੇਡੀਏ ਜੇ ਦਰਗਾਹ ਵਿੱਚ ਜਾ ਕੇ ਹਾਰ ਜਾਈਏ, ਜਾ ਕੇ ਸਾਨੂੰ ਜੂਨਾਂ ਮਿਲ ਜਾਣ। ਖੇਡ ਉਹ ਖੇਡੋ ਜਿੱਥੇ ਬਾਜੀ ਜਿੱਤ ਜਾਈਏ। ਕਿਉਂ? ਇਹ ਜੱਗ ਸੁਪਨਾ ਬਾਜੀ ਬਣੀ, ਜਿੰਨੀ ਤ੍ਰੈ ਗਾਉਣਾ ਸਾਰਾ ਸੁਪਨਾ ਵਾ, ਸਾਰਾ ਇਹ ਵਿਚਾਰ ਆ, ਵਿਚਾਰ ਤੋਂ ਨਿਕਲ ਨਹੀਂ ਸਕਦੇ ਅਸੀਂ। ਜੇ ਗੁਣਾਂ ਦੀ ਵਿਚਾਰ ਕਰਾਂਗੇ ਫੇਰ ਕਬੂਲ ਹੁੰਦੀ ਆ, ਨਹੀਂ ਹੁੰਦੀ ਨਹੀਂ। ਪੜ੍ਹਿਆ ਤੇ ਓਮੀਆਂ ਵਿਚਾਰ ਅੱਗੇ ਵਿਚਾਰੀ ਵਿਚਾਰੀਏ, ਉਹਨੂੰ ਵਿਚਾਰੀਏ। ਪੜ੍ਹਨਾ ਮੈਲ ਨਹੀਂ ਉਤਰਦੀ ਹੈਗੀ, ਉਹਦੇ ਵਿਚਾਰ ਨਾਲ ਮੈਲ ਉਤਰਨੀ ਆ, ਗਿਆਨ ਦੁਆਰਾ ਮੈਲ ਉਤਰਨੀ ਆ। ਜੇ ਅਸੀਂ ਪ੍ਰਭੂ ਦੇ ਗੁਣਾਂ ਨੂੰ ਕੇਵਲ ਹਿਰਦੇ ਵਿੱਚ ਵਸਾਵਾਂਗੇ ਫੇਰ ਸਾਡਾ ਕਬੂਲ ਹੋਣਾ ਮਾਲਕ ਦਰ 'ਤੇ ਪ੍ਰਵਾਨ। ਜੇ ਮੂੰਹ ਨਾ ਕਰਾਂਗੇ, ਮੂੰਹ ਚੱਲੇ ਸੋ ਅੱਗੇ ਮਾਰੀਏ, ਕਹਿੰਦਾ ਫੇਰ ਅਸੀਂ ਪ੍ਰਵਾਨ ਨਹੀਂ ਹੋ ਸਕਦੇ ਤੇ ਸਾਡੇ ਮਾਰਾਂ ਹੀ ਪੈਣਗੀਆਂ। ਜੇ ਇਹ ਚੀਜ਼ ਦਾ ਭੇਤ ਆ ਗਿਆ, ਫੇਰ ਪਤਾ ਲੱਗ ਗਿਆ ਵੀ ਜਿਹੜਾ ਸਰੀਰ ਆ ਇੱਕ ਇਹ ਰਥਵਾ, ਇਹ ਇਹ ਰਥਵਾ ਜਿਵੇਂ ਆਪਾਂ ਕਹਿੰਦੇ ਹਾਂ ਰਥ ਆ ਇੱਕ, ਮਾਲਕ ਨੇ ਬਖਸ਼ ਕੀਤੀ ਆ। ਮੈਂ ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾ। ਵੀ ਚੁਰਾਸੀ ਲੱਖ ਜੂਨ ਦਾ ਇਹ ਇੱਕ ਰਥ ਆ, ਜਿਹੜਾ ਕਿ ਅਸੀਂ ਚੁਰਾਸੀ ਲੱਖ ਜੂਨ ਦੇ ਵਿੱਚ ਸਾਰਿਆਂ ਜੂਨਾਂ ਭੁਗਤ ਕੇ ਆ ਕੇ ਇਹ ਰਥ ਮਿਲਿਆ ਸਾਨੂੰ, ਇਹ ਸਰੀਰ ਮਿਲਿਆ। ਹੁਣ ਇਹਦੇ ਅਸੀਂ ਮੁਸਾਫਰ ਬਣੇ ਹਾਂ, ਲੰਬੇ ਸਫ਼ਰੇ ਤੋਂ ਆ ਕੇ ਅਸੀਂ ਸਤਯੁਗ ਲੰਘਿਆ, ਦੁਆਪਰ ਲੰਘਿਆ, ਤ੍ਰੇਤਾ ਲੰਘਿਆ, ਹੁਣ ਕਲਯੁਗ ਆ ਗਿਆ। ਹੁਣ ਸਾਨੂੰ ਸਮਾਂ ਮਿਲਿਆ, ਮੌਕਾ। ਹੁਣ ਸਾਡਾ ਸੁਭਾਅ ਬਦਲੀ ਜੇ ਨਾ ਹੋਇਆ, ਮਨੋਰਥ ਨਾ ਬਦਲੀ ਹੋਇਆ, ਫਿਰ ਅਸੀਂ ਜੂਨਾਂ ਚਲੇ ਜਾਵਾਂਗੇ, ਫਿਰ ਯੁੱਗਾਂ ਚਲੇ ਜਾਊਗਾ। ਜੁਗ ਜੁਗ ਫੇਰ ਬਟਾਈਏ ਗਿਆਨੀ ਬੁੱਝੇ ਤਾਹੇ। ਮਾਲਕ ਕਹਿੰਦਾ ਫਿਰ ਯੁੱਗਾਂ ਵਿੱਚ ਕੌਣ, ਜਿਵੇਂ ਪਹਿਲਾਂ ਅੱਗੇ ਉਮਰ ਦੱਸਦੇ ਸੀ, ਸਤਯੁਗ ਦੀ ਉਮਰ ਸਤਾਰਾਂ ਲੱਖ ਅਠਾਈ ਹਜ਼ਾਰ, ਤ੍ਰੇਤੇ ਦੀ ਉਮਰ ਪੰਦਰਾਂ ਲੱਖ ਛਿਆਨਵੇਂ ਹਜ਼ਾਰ, ਦੁਆਪਰ ਦੀ ਉਮਰ ਅੱਠ ਲੱਖ ਚੌਂਹਠ ਹਜ਼ਾਰ ਅਤੇ ਕਲਯੁਗ ਦੀ
ਫਤਿਹ।
ਚਾਰ ਸੌ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਲੱਖ ਬਹੱਤਰ ਹਜ਼ਾਰ ਦੀ। ਇਸੇ ਤਰ੍ਹਾਂ ਮਾਲਕ ਬਖਸ਼ ਕਰਦੇ ਆ ਵੀ ਅਸੀਂ ਇਹ ਜੂਨਾਂ 'ਚ ਪੈ ਗਏ, ਕਿੰਨੇ ਯੁੱਗ ਨਿਕਲ ਜਾਣੇ ਸਾਨੂੰ। ਕਿਉਂ ਸਤਯੁਗ ਦੇ ਵਿੱਚ ਸਤਯੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾ। ਜਿਹੜਾ ਸਤਯੁਗ ਸੀ ਉਹ ਧਰਮ ਦਾ ਕੰਮ ਕਰਦੇ ਸੀ ਸਾਰੇ, ਕਿਸੇ ਨੂੰ ਮਾੜਾ ਨਹੀਂ ਕੋਈ ਕਹਿੰਦਾ ਸੀਗਾ। ਤ੍ਰੇਤਾ ਰਥ ਜਤੇ ਕਾ ਜੋਰ ਅੱਗੇ ਰਥਵਾ। ਤ੍ਰੇਤੇ ਦੇ ਵਿੱਚ ਸੂਰਮਤੀ ਸੀਗੀ, ਜਿਵੇਂ ਤ੍ਰੇਤੇ ਵਿੱਚ ਰਾਮਚੰਦਰ ਆਇਆ, ਦੁਆਪਰ ਕ੍ਰਿਸ਼ਨ, ਉਹ ਬਲ ਨਾਲ ਦਿੰਦੇ ਤੇ ਜ਼ੋਰ। ਫਿਰ ਦੁਆਪਰ ਆ ਗਿਆ, ਦੁਆਪਰ ਵਿੱਚ ਫਿਰ ਕ੍ਰਿਸ਼ਨ ਆਇਆ। ਫਿਰ ਇਹ ਸਰੀਰ 'ਤੇ ਆਚਰਨ ਹੋਏ, ਇਹ ਤਪ 'ਚ ਪੈ ਗਏ। ਹੁਣ ਕਲਯੁਗ ਜਿਹੜਾ ਰਥ ਆ, ਇਹ ਅਗਨ ਦਾ ਕੂੜ ਦਾ ਵਾ, ਇਹ ਇਹਦੇ ਵਿੱਚ ਅਸੀਂ ਵਿਚਾਰ ਕਰ ਸਕਦੇ ਹਾਂ। ਹੁਣ ਕੂੜ ਕਿਹਾ ਕਿਹਨੂੰ ਜਾਂਦਾ? ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਜਿਹੜਾ ਸੰਸਾਰ ਆ ਸਾਰਾ ਕੂੜ ਆ, ਧੀਆਂ ਪੁੱਤ ਕੂੜ ਆ। ਇਹਨਾਂ ਨਿਕਲਣ ਦੇ ਵਾਸਤੇ ਸਾਨੂੰ ਮਾਲਕ ਨੇ ਗੁਰਬਾਣੀ ਦਿੱਤੀ ਆ, ਪ੍ਰੇਮ ਭਾਵਨਾ ਦਿੱਤੀ ਆ। ਕਲਯੁਗ ਅਗਨ ਦਾ ਰਸਤਾ, ਤਮੋ ਹਟ ਅਗਨ ਹੈਗੇ, ਜ਼ਹਿਰ ਦਾ ਹਟ, ਰਜੋ ਹਟ, ਤਮੋ ਦਾ ਹਟ, ਅਗਨ ਦਾ ਹਟ। ਜਿਹੜਾ ਸਤੋ ਹਟ ਆ, ਇਹ ਸੁੱਖ ਸਾਗਰ ਦਾ ਹਟ, ਇਹ ਤਿੰਨੇ ਰਲ ਕੇ ਭਵ ਸਾਗਰ ਬਣ ਜਾਂਦੇ ਆ।
ਇਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਵਾ। ਇਸ ਤਰ੍ਹਾਂ ਗੁਣ ਪਿਆਰੇ ਅਸੀਂ ਉਹਦੇ ਮਾਲਕ ਦੇ ਗੁਣ ਗਾਈਏ, ਹਰ ਬਾਤ ਤੁਰਦੇ ਫਿਰਦੇ ਬਹਿੰਦੇ ਉੱਠਦੇ, ਇੱਕ ਦੂਜੇ ਨਾਲ ਪਿਆਰ ਕਰੀਏ, ਕਿਸੇ ਨੂੰ ਮਾੜਾ ਨਾ ਕਹੀਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਫਿਰ ਅਸੀਂ ਉਸ ਦਰ 'ਤੇ ਪਹੁੰਚ ਸਕਦੇ ਹਾਂ। ਸਭ ਤੋਂ ਵੱਡਾ ਸੌਖਾ ਤਰੀਕਾ ਦਿਨ ਦੇ ਵਿੱਚ ਕਰਮ ਦੇ ਨਾਲ ਧਰਮ ਕਰਨਾ। ਕਰਮ ਜਿਹੜਾ ਸਰੀਰ ਦੀ ਖਾਤਰ, ਕੋਈ ਦੁਕਾਨਦਾਰੀ ਕਰਦਾ, ਕੋਈ ਬਿਜ਼ਨਸ ਕਰਦਾ, ਕੋਈ ਦਿਹਾੜੀ ਕਰਦਾ, ਕੋਈ ਨੌਕਰੀ ਕਰਦਾ, ਖੇਤੀ ਕਰਦਾ, ਉਹਦੇ ਨਾਲ ਯਾਦ ਰੱਖਣਾ। ਯਾਦ ਕੇ ਰੱਖਣਾ ਆਪਦੇ ਕੰਨਾਂ ਤੱਕ ਸੀਮਿਤ ਬਸ। ਕੋਈ ਰਾਮ ਕਹਿ ਲਓ, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਓਮ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਹਿਣ ਦਾ ਕੋਈ ਫਰਕ ਨਹੀਂ। ਪਰ ਅਸੀਂ ਗੁਰੂ ਨਾਨਕ ਦੇ ਦਰ 'ਤੇ ਆ ਕੇ ਮਸਤਕ ਨਿਵਾਵਾਂਗੇ, ਸਾਡੇ ਜਿਹੜੇ ਲੇਖ ਸਿੱਧੇ ਹੋ ਜਾਣਗੇ ਅਤੇ ਸਾਡੇ ਮਨ ਦੇ ਵਿੱਚ ਪਿਆਰ ਪੈ ਜਾਊ। ਜਦ ਇਸ ਤਰ੍ਹਾਂ ਅਸੀਂ ਕਰਾਂਗੇ, ਇਹ ਤਰ੍ਹਾਂ ਵੀ ਸਾਡੇ 'ਤੇ ਕਰਜ਼ਾ ਨਹੀਂ ਚੜੂ। ਕਰਜ਼ਾ ਕਿਹੜਾ ਤ੍ਰੈ ਗੁਣ ਦੇ, ਇਹ ਤ੍ਰੈ ਗੁਣ ਦੇ ਕਰਜ਼ਾ ਚਾੜ੍ਹਦੇ ਹਾਂ ਅਸੀਂ, ਤਾਂ ਬਚਣਾ। ਦਿਨ ਦੇ ਕਰਜ਼ੇ ਨਹੀਂ ਚਾੜ੍ਹਨਾ। ਫਿਰ ਰਾਤ ਨੂੰ ਜਿਨ੍ਹਾਂ ਦੇ ਸ਼ਬਦ ਚੱਲਦੇ ਆ ਉਹਨਾਂ ਨੇ ਸ਼ਬਦਾਂ 'ਤੇ ਧਿਆਨ ਲਾ ਕੇ ਚੱਲਣਾ, ਜਿਨ੍ਹਾਂ ਨਹੀਂ ਚੱਲਦੇ ਸੁਣਨ ਵਿੱਚ ਧਿਆਨ ਲਾ ਕੇ। ਜਿਹੜੇ ਗੁਰਮੁਖ ਚੱਲਦੇ ਆ ਉਹਨਾਂ ਨੇ ਐਟੋਮੈਟਿਕ ਬਾਹਰ ਖਾਲੀ ਖਲਾ ਦੇ ਧਿਆਨ ਲਾ ਕੇ ਮਾਲਕ ਦੇ ਦਰ 'ਤੇ ਜਾਣਾ। ਫਿਰ ਸਵੇਰੇ ਉੱਠ ਕੇ ਪਹਿਲਾਂ ਉਹ ਸੁਣਨੇ ਆ, ਰਾਤ ਨੂੰ ਸੌਣ ਦਾ ਅਤੇ ਉੱਠਣ ਦਾ ਪਤਾ ਲੱਗ ਗਿਆ। ਇਸ ਤਰ੍ਹਾਂ ਗੁਣ ਪਿਆਰਿਓ ਅਸੀਂ ਰੱਖਾ ਕਰਾਂਗੇ ਤਰੀਕਾ ਮਤਲਬ ਫਿਰ ਉਹਦੇ ਵਿੱਚ ਆਧਾਰ ਦੇ ਨਾਲ ਆਪਾਂ ਜੀਵਨ ਨੂੰ ਸਫਲਾ ਕਰਕੇ ਫਿਰ ਲੋਕ ਸੁੱਖੇ ਪਰਲੋਕ ਸੇਲੇ ਹੋ ਸਕਦੇ ਆ। ਇਸ ਤਰ੍ਹਾਂ ਮਾਲਕ ਬਖਸ਼ ਕਰੇ। ਪਹਿਲਾ ਚਾਰ ਸ਼ਬਦ ਵਾਹਿਗੁਰੂ ਵਾਹਿਗੁਰੂ, ਫਿਰ ਸਾਥ ਗਰਾਸ, ਫਿਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫਿਰ ਸਾਹ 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 ਸਾਹ, ਫਿਰ ਉਹ ਅੰਦਰ ਸਮਾ ਕਰਨਾ ਆਪਾਂ ਮਹਿਸੂਸ ਕਰਨਾ ਪਾਉਣ ਰਹਾ ਵਾਹ ਮਹਿਸੂਸ ਅੰਦਰ ਖਾਲੀ ਕਲਾ ਪੇ ਵਨ ਗੁਰੂ ਗੁਰੂ ਗੁਰੂ, ਬੜੇ ਪਿਆਰ ਨਾਲ ਗੁਰੂ, ਫਿਰ ਉਹ ਦੁਬਾਰਾ ਰੋ। ਇਹ ਤਰ੍ਹਾਂ ਚਾਰੇ ਜੁਗਤੀਆਂ ਨਾਲ ਰਲ ਕੇ ਅਸੀਂ ਆਪਦੇ ਕੰਨਾਂ ਤੱਕ ਸੀਮਿਤ ਰੱਖ ਕੇ ਫਿਰ ਅਸੀਂ ਇਸ ਦੁਨੀਆ ਤੋਂ ਇਸ ਮਾਲਕ ਨੇ ਦਰ ਨੇ ਸਾਡੇ ਕਿਰਪਾ ਕੀਤੀ ਆ, ਅਸੀਂ ਲੋਕ ਸੁੱਖੇ ਦੇ ਪਰਲੋਕ ਸੇਲੇ ਕਰ ਸਕਦੇ ਹਾਂ। ਮਾਲਕ ਕਿਰਪਾ ਕਰੇ, ਦਾਤ ਬਖਸ਼ੇ ਨਾਮ ਦੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਵੀਡੀਓ ਦੋਨੇ ਹੀ ਅਤੇ ਇਹ ਯੂਟਿਊਬ ਚੜ੍ਹ ਜਾਣਗੀਆਂ, ਉੱਤੇ ਲਾਇਓ ਧਿਆਨ ਨਾਲ ਆਪਾਂ ਵਿਚਾਰ ਕੇ ਅਸੀਂ ਸੁਣ ਕੇ ਇੱਕ ਦਿਨ ਸਾਂਝ ਕਰਕੇ ਫਿਰ ਜੀਵਨ ਸਫਲਾ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।